ਪੰਜਾਬ ਭਰ ਦੇ ਵਿੱਚ ਚੋਰਾਂ ਦੇ ਹੌਸਲੇ ਬੁਲੰਦ ਨਜ਼ਰ ਆ ਰਹੇ ਨੇ। ਆਏ ਦਿਨ ਕਿਤੋਂ ਨਾ ਕਿਤੋਂ ਚੋਰੀ ਦੀਆਂ ਵਾਰਦਾਤਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ ਤੇ ਇਹਨਾਂ ਚੋਰਾਂ ਨੇ ਬਾਈਕ ਚੋਰੀ ਨੂੰ ਤਾਂ ਜਿਵੇਂ ਖੇਡ ਹੀ ਬਣਾ ਲਿਆ ਹੈ ਤੇ ਆਏ ਦਿਨ ਕਿਸੇ ਨਾ ਕਿਸੇ ਗਲੀ ਮੁਹੱਲੇ ਇਲਾਕੇ ਦੇ ਵਿੱਚ ਜਾਂ ਸੜਕ ਕਿਨਾਰੇ ਖੜੀਆਂ ਬਾਈਕਾਂ ਵੀ ਚੋਰੀ ਹੋ ਜਾਂਦੀਆਂ ਨੇ। ਤੇ ਤਾਜ਼ਾ ਮਾਮਲਾ ਜਲੰਧਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਜਲੰਧਰ ਦੇ ਗੁਰੂ ਨਾਨਕ ਮਿਸ਼ਨ ਹਸਪੀਟਲ ਦੇ ਬਾਹਰ ਇੱਕ ਬਾਈਕ ਚੋਰੀ ਹੋ ਗਈ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ। ਇਸ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਨੌਜਵਾਨ ਆਉਂਦਾ ਹੈ, ਜੋ ਬਾਈਕ ਦੇ ਉੱਤੇ ਧਿਆਨ ਨਾਲ ਇੱਧਰ ਉੱਧਰ ਦੇਖ ਕੇ ਬੈਠ ਜਾਂਦਾ ਹੈ ਤੇ ਕੁਝ ਦੇਰ ਬਾਅਦ ਆਸ-ਪਾਸ ਫਿਰ ਦੇਖਦਾ ਹੈ ਕਿ ਕੋਈ ਉਸ ਨੂੰ ਨੋਟਿਸ ਤਾਂ ਨਹੀਂ ਕਰ ਰਿਹਾ, ਤੇ ਫਿਰ ਬੜੇ ਆਰਾਮ ਨਾਲ ਬਾਈਕ ਨੂੰ ਚਾਬੀ ਲਗਾ ਕੇ ਸਟਾਰਟ ਕਰਦਾ ਹੈ ਤੇ ਉਸ ਨੂੰ ਲੈ ਕੇ ਫੁਰ ਹੋ ਜਾਂਦਾ ਹੈ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਇਸ ਦੀ ਸ਼ਿਕਾਇਤ ਥਾਣੇ ਵਿੱਚ ਦੇ ਦਿੱਤੀ ਗਈ ਹੈ ਤੇ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤੇ ਪੀੜਤ ਨੇ ਦੱਸਿਆ ਕਿ ਉਹ ਆਪਣੀ ਮਾਤਾ ਨੂੰ ਦਵਾਈ ਦਿਵਾਉਣ ਦੇ ਲਈ ਬਾਈਕ ਦੇ ਉੱਤੇ ਹਸਪਤਾਲ ਲੈ ਕੇ ਆਇਆ ਸੀ, ਪਰ ਜਦੋਂ ਉਹ ਬਾਹਰ ਆਇਆ ਤਾਂ ਦੇਖਿਆ ਬਾਈਕ ਗਾਇਬ ਸੀ। ਤੇ ਜਦੋਂ ਸੀਸੀਟੀਵੀ ਖੰਗਾਲੀ ਗਈ ਤਾਂ ਪਤਾ ਲੱਗਿਆ ਕਿ ਇੱਕ ਨੌਜਵਾਨ ਇਸ ਨੂੰ ਚੋਰੀ ਕਰਕੇ ਲੈ ਗਿਆ। ਤੇ ਇਹ ਦੂਸਰੀ ਵੀਡੀਓ ਹੈ ਫਿਲੌਰ ਦੀ, ਜੋ ਕਿ ਬੜੀ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਵੀ ਹੋ ਰਹੀ ਹੈ। ਫਿਲੌਰ ਦੇ ਪਾਠਸ਼ਾਲਾ ਮੰਦਿਰ ਦੇ ਲਾਗੇ ਦੋ ਨੌਜਵਾਨਾਂ ਨੇ ਬੜੀ ਹੀ ਸ਼ਾਤਰ ਤਰੀਕੇ ਨਾਲ ਦੇਖਦਿਆਂ ਹੀ ਦੇਖਦਿਆਂ ਇੱਕ ਸਪਲੈਂਡਰ ਮੋਟਰਸਾਈਕਲ ਉਡਾ ਲਿਆ। ਪਹਿਲਾਂ ਇਹ ਨੌਜਵਾਨ ਇੱਕ ਮੋਟਰਸਾਈਕਲ ਦੇ ਉੱਤੇ ਬੈਠ ਜਾਂਦਾ ਹੈ ਤੇ ਦੂਸਰਾ ਆਸੇ-ਪਾਸੇ ਘੁੰਮਦਾ ਦੇਖਦਾ ਹੈ। ਜਦੋਂ ਦੇਖਦੇ ਨੇ ਕਿ ਲੋਕਾਂ ਦੀ ਭੀੜ ਕੁਝ ਘਟ ਗਈ ਹੈ, ਲੋਕਾਂ ਦਾ ਆਉਣਾ ਜਾਣਾ ਥੋੜਾ ਘਟਿਆ, ਤਾਂ ਬਾਈਕ ਨੂੰ ਸਟਾਰਟ ਕਰਦਾ ਹੈ ਤੇ ਲੈ ਕੇ ਫੁਰ ਹੋ ਜਾਂਦਾ ਹੈ। ਮੋਟਰਸਾਈਕਲ ਚੋਰੀ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਆਏ ਦਿਨ ਕਿਤੋਂ ਨਾ ਕਿਤੋਂ ਇਹ ਵਾਰਦਾਤਾਂ ਦੀ ਵੀਡੀਓ ਸਾਹਮਣੇ ਆਉਂਦੀ ਰਹਿੰਦੀ ਹੈ। ਫਿਲਹਾਲ ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਇਹਨਾਂ ਦੀ ਸੂਚਨਾ ਤਾਂ ਮਿਲ ਜਾਂਦੀ ਹੈ, ਪਰ ਪੁਲਿਸ ਇਹਨਾਂ ਦੇ ਤੇ ਨੱਥ ਕਦ ਪਾਉਂਦੀ ਹੈ। ਪੰਜਾਬ ਭਰ ਦੇ ਵਿੱਚ ਚੋਰਾਂ ਦੇ ਹੌਸਲੇ ਬੁਲੰਦ ਨਜ਼ਰ ਆ ਰਹੇ ਨੇ। ਆਏ ਦਿਨ ਕਿਤੋਂ ਨਾ ਕਿਤੋਂ ਚੋਰੀ ਦੀਆਂ ਵਾਰਦਾਤਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ ਤੇ ਇਹਨਾਂ ਚੋਰਾਂ ਨੇ ਬਾਈਕ ਚੋਰੀ ਨੂੰ ਤਾਂ ਜਿਵੇਂ ਖੇਡ ਹੀ ਬਣਾ ਲਿਆ ਹੈ ਤੇ ਆਏ ਦਿਨ ਕਿਸੇ ਨਾ ਕਿਸੇ ਗਲੀ ਮੁਹੱਲੇ ਇਲਾਕੇ ਦੇ ਵਿੱਚ ਜਾਂ ਸੜਕ ਕਿਨਾਰੇ ਖੜੀਆਂ ਬਾਈਕਾਂ ਵੀ ਚੋਰੀ ਹੋ ਜਾਂਦੀਆਂ ਨੇ। ਤੇ ਤਾਜ਼ਾ ਮਾਮਲਾ ਜਲੰਧਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਜਲੰਧਰ ਦੇ ਗੁਰੂ ਨਾਨਕ ਮਿਸ਼ਨ ਹਸਪੀਟਲ ਦੇ ਬਾਹਰ ਇੱਕ ਬਾਈਕ ਚੋਰੀ ਹੋ ਗਈ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ। ਇਸ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਨੌਜਵਾਨ ਆਉਂਦਾ ਹੈ, ਜੋ ਬਾਈਕ ਦੇ ਉੱਤੇ ਧਿਆਨ ਨਾਲ ਇੱਧਰ ਉੱਧਰ ਦੇਖ ਕੇ ਬੈਠ ਜਾਂਦਾ ਹੈ ਤੇ ਕੁਝ ਦੇਰ ਬਾਅਦ ਆਸ-ਪਾਸ ਫਿਰ ਦੇਖਦਾ ਹੈ ਕਿ ਕੋਈ ਉਸ ਨੂੰ ਨੋਟਿਸ ਤਾਂ ਨਹੀਂ ਕਰ ਰਿਹਾ, ਤੇ ਫਿਰ ਬੜੇ ਆਰਾਮ ਨਾਲ ਬਾਈਕ ਨੂੰ ਚਾਬੀ ਲਗਾ ਕੇ ਸਟਾਰਟ ਕਰਦਾ ਹੈ ਤੇ ਉਸ ਨੂੰ ਲੈ ਕੇ ਫੁਰ ਹੋ ਜਾਂਦਾ ਹੈ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਇਸ ਦੀ ਸ਼ਿਕਾਇਤ ਥਾਣੇ ਵਿੱਚ ਦੇ ਦਿੱਤੀ ਗਈ ਹੈ ਤੇ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤੇ ਪੀੜਤ ਨੇ ਦੱਸਿਆ ਕਿ ਉਹ ਆਪਣੀ ਮਾਤਾ ਨੂੰ ਦਵਾਈ ਦਿਵਾਉਣ ਦੇ ਲਈ ਬਾਈਕ ਦੇ ਉੱਤੇ ਹਸਪਤਾਲ ਲੈ ਕੇ ਆਇਆ ਸੀ, ਪਰ ਜਦੋਂ ਉਹ ਬਾਹਰ ਆਇਆ ਤਾਂ ਦੇਖਿਆ ਬਾਈਕ ਗਾਇਬ ਸੀ। ਤੇ ਜਦੋਂ ਸੀਸੀਟੀਵੀ ਖੰਗਾਲੀ ਗਈ ਤਾਂ ਪਤਾ ਲੱਗਿਆ ਕਿ ਇੱਕ ਨੌਜਵਾਨ ਇਸ ਨੂੰ ਚੋਰੀ ਕਰਕੇ ਲੈ ਗਿਆ। ਤੇ ਇਹ ਦੂਸਰੀ ਵੀਡੀਓ ਹੈ ਫਿਲੌਰ ਦੀ, ਜੋ ਕਿ ਬੜੀ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਵੀ ਹੋ ਰਹੀ ਹੈ। ਫਿਲੌਰ ਦੇ ਪਾਠਸ਼ਾਲਾ ਮੰਦਿਰ ਦੇ ਲਾਗੇ ਦੋ ਨੌਜਵਾਨਾਂ ਨੇ ਬੜੀ ਹੀ ਸ਼ਾਤਰ ਤਰੀਕੇ ਨਾਲ ਦੇਖਦਿਆਂ ਹੀ ਦੇਖਦਿਆਂ ਇੱਕ ਸਪਲੈਂਡਰ ਮੋਟਰਸਾਈਕਲ ਉਡਾ ਲਿਆ। ਪਹਿਲਾਂ ਇਹ ਨੌਜਵਾਨ ਇੱਕ ਮੋਟਰਸਾਈਕਲ ਦੇ ਉੱਤੇ ਬੈਠ ਜਾਂਦਾ ਹੈ ਤੇ ਦੂਸਰਾ ਆਸੇ-ਪਾਸੇ ਘੁੰਮਦਾ ਦੇਖਦਾ ਹੈ। ਜਦੋਂ ਦੇਖਦੇ ਨੇ ਕਿ ਲੋਕਾਂ ਦੀ ਭੀੜ ਕੁਝ ਘਟ ਗਈ ਹੈ, ਲੋਕਾਂ ਦਾ ਆਉਣਾ ਜਾਣਾ ਥੋੜਾ ਘਟਿਆ, ਤਾਂ ਬਾਈਕ ਨੂੰ ਸਟਾਰਟ ਕਰਦਾ ਹੈ ਤੇ ਲੈ ਕੇ ਫੁਰ ਹੋ ਜਾਂਦਾ ਹੈ। ਮੋਟਰਸਾਈਕਲ ਚੋਰੀ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਆਏ ਦਿਨ ਕਿਤੋਂ ਨਾ ਕਿਤੋਂ ਇਹ ਵਾਰਦਾਤਾਂ ਦੀ ਵੀਡੀਓ ਸਾਹਮਣੇ ਆਉਂਦੀ ਰਹਿੰਦੀ ਹੈ। ਫਿਲਹਾਲ ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਇਹਨਾਂ ਦੀ ਸੂਚਨਾ ਤਾਂ ਮਿਲ ਜਾਂਦੀ ਹੈ, ਪਰ ਪੁਲਿਸ ਇਹਨਾਂ ਦੇ ਤੇ ਨੱਥ ਕਦ ਪਾਉਂਦੀ ਹੈ।